बस एक हिंद में तीर्थ है यात्रा के लिए, कटाए बाप ने बेटे जहां खुदा के लिए। शहर की है चमकौर तेरे जर्रों में, सियारे यहीं से बन के गए थे आसमां के लिए। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਲੋਹਾ ਲੈਂਦੇ ਹੋਏ ਸ਼ਹਾਦਤ ਦਾ ਜਾਮ ਪੀ ਗਏ ਸੀਗੇ। ਤਾਂ ਦੇਖ ਸਕਦੇ ਹੋ, ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਕੌਮ ਦੇ ਇਹਨਾਂ ਮਹਾਨ ਸ਼ਹੀਦਾਂ ਨੂੰ ਸਿਜਦਾ ਕਰ ਰਹੀ ਹੈ। Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। बस एक हिंद में तीर्थ है यात्रा के लिए, कटाए बाप ने बेटे जहां खुदा के लिए। शहर की है चमकौर तेरे जर्रों में, सियारे यहीं से बन के गए थे आसमां के लिए। ਜੀ ਹਾਂ, ਅੱਜ ਬੇਹੱਦ ਵੱਡਾ ਦਿਨ ਆ, ਬੇਹੱਦ ਮੁਕੱਦਸ ਦਿਨ ਹੈ, ਕਿਉਂਕਿ ਅੱਜ ਦੇ ਦਿਨ 10 ਲੱਖ ਦੀ ਮੁਗਲ ਫੌਜ ਨਾਲ ਲੋਹਾ ਲੈਂਦੇ ਹੋਏ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਲੋਹਾ ਲੈਂਦੇ ਹੋਏ ਸ਼ਹਾਦਤ ਦਾ ਜਾਮ ਪੀ ਗਏ ਸੀਗੇ। ਤਾਂ ਦੇਖ ਸਕਦੇ ਹੋ, ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਕੌਮ ਦੇ ਇਹਨਾਂ ਮਹਾਨ ਸ਼ਹੀਦਾਂ ਨੂੰ ਸਿਜਦਾ ਕਰ ਰਹੀ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਬੇਹੱਦ ਖਾਸ ਤਸਵੀਰਾਂ ਨੇ, ਸ਼ਹਾਦਤ ਦੀਆਂ ਇਹ ਤਸਵੀਰਾਂ ਨੇ। ਦੋ ਪਿਆਰੇ, ਤਿੰਨ ਪਿਆਰੇ ਤੇ ਦੋ ਸਾਹਿਬਜ਼ਾਦੇ ਤੇ 40 ਸਿੰਘਾਂ ਦੇ ਨਾਲ 10 ਲੱਖ ਦੀ ਮੁਗਲ ਫੌਜ ਨਾਲ ਲੋਹਾ ਲਿਆ ਗਿਆ ਸੀ। ਚਮਕੌਰ ਸਾਹਿਬ ਉਹ ਧਰਤੀ ਹੈ, ਦੇਖ ਸਕਦੇ ਹੋ ਤੁਸੀਂ, ਜਿੱਥੇ ਹਰ ਇੱਕ ਦਾ ਸਰ ਝੁਕਦਾ ਹੈ। ਪਾਕਿਸਤਾਨ ਦੇ ਸ਼ਾਇਰ ਜੋਗੀ ਅੱਲਾ ਯਾਰ ਖਾਨ ਲਿਖਦੇ ਨੇ ਕਿ बस एक हिंद में तीर्थ है। ਅਗਰ ਤੀਰਥ ਹੈ ਹਿੰਦ ਮੇਂ ਤਾਂ ਉਹ ਸ਼੍ਰੀ ਚਮਕੌਰ ਸਾਹਿਬ ਹੈ, ਜਿੱਥੇ कटाए बाप ने बच्चे जहां खुदा के लिए। ਤਾਂ ਇਹ ਆਪਣੇ ਆਪ ਦੇ ਵਿੱਚ ਲਾਈਨਾਂ ਬਹੁਤ ਕੁਝ ਬਿਆਨ ਕਰਦੀਆਂ ਨੇ। ਤਾਂ ਰਮੇਸ਼, ਇੱਕ ਤਸਵੀਰ ਇਹ ਬਿਆਨ ਕਰਦੀ ਆ, ਤਾਂ ਦੂਜੇ ਪਾਸੇ ਇੱਕ ਤਸਵੀਰ ਉਹ ਦਿਖਾਓ, ਇੱਕ ਤਸਵੀਰ ਇਹ ਦਿਖਾਓ ਜਿੱਥੇ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆ ਕੌਮ ਦੇ ਮਹਾਨ ਸ਼ਹੀਦਾਂ ਨੂੰ ਸਿਜਦਾ ਕਰ ਰਹੀ ਹੈ। ਤਿਲ ਸੁੱਟਣ ਤੱਕ ਦੀ ਜਗ੍ਹਾ ਨਹੀਂ ਹੈਗੀ, ਕਿਉਂਕਿ ਕੌਮ ਦੇ ਉਹ ਸ਼ਹੀਦ ਨੇ ਜਿਨ੍ਹਾਂ ਨੇ ਆਪਣੇ ਲਹੂ ਦੇ ਨਾਲ ਸਿੱਖੀ ਨੂੰ ਸਿੰਜਿਆ ਹੈ। ਤਾਂ ਸਿੱਧੀਆਂ ਤਸਵੀਰਾਂ ਸ਼੍ਰੀ ਚਮਕੌਰ ਸਾਹਿਬ ਤੋਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਵੱਡੀਆਂ ਤਸਵੀਰਾਂ ਨੇ। ਚੜ੍ਹਦੀ ਕਲਾ ਦਾ ਪ੍ਰਤੀਕ ਇਹ ਸ਼ਹੀਦ ਜੋੜ ਮੇਲਾ ਹੁੰਦਾ ਕਿ ਤਾਂ ਸਿੰਘ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਹੀ ਕਿਹਾ, चमक की मेहर है चमकौर तेरे ज़र्रों में, सितारे यहीं से बन के गए थे आसमां के लिए।
ਇਹ ਉਹ ਮੁਕੱਦਸ ਅਸਥਾਨ ਜਿਹਦੇ ਬਾਰੇ ਅੱਲਾ ਯਾਰ ਖਾਨ ਜੋਗੀ ਜੀ ਲਿਖਦੇ ਕਿ बस एक ही हिंद में तीर्थ है यात्रा के लिए, कटाए बाप ने बच्चे जहां खुदा के लिए, चमक है मेहर की चमकौर तेरे ज़रों में, यहीं से सितारे बन के गए आसमां के लिए। ਉਹ ਮੁਕੱਦਸ ਧਰਤੀ ਜਿੱਥੇ ਦੁਨੀਆ ਦੇ ਸਭ ਤੋਂ ਛੋਟੇ ਦਿਨ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਜੰਗ ਲੜੀ ਗਈ।
ਹਾਂ।
22 ਦਸੰਬਰ ਦਾ ਉਹ ਦਿਨ, 8 ਪੋਹ ਦਾ ਉਹ ਦਿਨ, ਜਿਹੜਾ ਸਭ ਤੋਂ ਛੋਟਾ ਦਿਨ ਸੀ ਸਾਲ ਦਾ, ਔਰ ਉਸ ਦਿਨ ਦੁਨੀਆ ਦੀ ਸਭ ਤੋਂ ਵੱਡੀ ਜੰਗ, ਜਿੱਥੇ ਇੱਕ ਪਾਸੇ 10 ਲੱਖ ਫੌਜਾਂ ਔਰ ਇੱਕ ਪਾਸੇ ਮਹਿਜ਼ 40 ਸਿੱਖ ਭੁੱਖਣ ਭਾਣੇ, ਜਿਨ੍ਹਾਂ ਦਾ ਕੋਈ ਆਪਸ ਵਿੱਚ ਮੁਕਾਬਲਾ ਨਹੀਂ, ਪਰ ਫਿਰ ਵੀ ਉਹ ਇੱਥੇ ਘਮਸਾਨ ਦੇ ਜੰਗ ਵਿੱਚ ਲੜਦਿਆਂ ਹੋਇਆਂ, ਮੈਦਾਨੇ ਜੰਗ ਵਿੱਚ ਜੂਝਦਿਆਂ ਹੋਇਆਂ ਜਿਨ੍ਹਾਂ ਸ਼ਹਾਦਤਾਂ ਪ੍ਰਾਪਤ ਕੀਤੀਆਂ। ਔਰ 8 ਪੋਹ ਦੀ ਸ਼ਾਮਾਂ ਨੂੰ ਜਦੋਂ ਸਿੱਖਾਂ ਨੇ ਆ ਕੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ, ਤੁਸੀਂ ਕਿਰਪਾ ਕਰੋ, ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ, ਕਿਉਂਕਿ ਉਹਨਾਂ ਦੀ ਬੇਨਤੀ ਇਹ ਸੀ, ਸਤਿਗੁਰੂ ਜੀ, ਸਾਡੇ ਜਿਹੇ ਤੇ ਲੱਖਾਂ ਪੈਦਾ ਕਰੇਗਾ ਤੂੰ, ਪਰ ਪਾਸਾ ਅਸਾਂ ਕੋਈ ਜਗਤ ਦਾ ਥੰਮਣਾ ਨਹੀਂ। ਅਗਰ ਤੂੰ ਨਾ ਰਿਆ ਦਸ਼ਮੇਸ਼ ਦੂਲੇ ਤੇ ਗੋਬਿੰਦ ਸਿੰਘ ਕੋਈ ਮੁੜ ਕੇ ਜੰਮਣਾ ਨਹੀਂ। ਤੁਸੀਂ ਸਾਡੇ ਵਰਗੇ ਲੱਖਾਂ ਬਣਾ ਸਕਦੇ ਹੋ, ਪਰ ਅਸੀਂ ਲੱਖਾਂ ਮਿਲ ਕੇ ਵੀ ਇੱਕ ਗੁਰੂ ਗੋਬਿੰਦ ਸਿੰਘ ਨਹੀਂ ਬਣਾ ਸਕਦੇ। ਜਦੋਂ ਫਿਰ ਵੀ ਸਤਿਗੁਰੂ ਨੇ ਇਨਕਾਰ ਕੀਤਾ, ਫਿਰ ਖਾਲਸੇ ਪੰਥ ਨੇ ਗੁਰਮਤਾ ਕਰਕੇ ਪੰਜ ਸਿੱਖਾਂ ਦੇ ਰੂਪ ਵਿੱਚ ਆ ਕੇ ਸਤਿਗੁਰੂ ਦੇ ਸਾਹਮਣੇ ਗੁਰਮਤਾ ਰੱਖਿਆ। ਉਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਖਾਲਸੇ ਪੰਥ ਦਾ ਗੁਰਮਤਾ ਪ੍ਰਵਾਨ ਕਰਕੇ ਭਾਈ ਸੰਗਤ ਸਿੰਘ ਸਾਹਿਬ ਜੀ ਨੂੰ ਕਲਗੀ ਜੀਗਾ ਬਖਸ਼ਿਸ਼ ਕਰਕੇ ਇਸ ਧਰਤੀ ਨੂੰ ਛੱਡ ਕੇ ਸਤਿਗੁਰੂ ਅੱਗੇ ਨੂੰ ਚਲੇ ਗਏ।
ਤਾਂ ਲੱਗਦਾ ਨਹੀਂ ਜਿਸ ਤਰ੍ਹਾਂ ਇਕੱਠ ਲੱਗਦਾ ਕਿ ਆਪਣੇ ਸ਼ਹੀਦਾਂ ਨੂੰ ਸਜਦਾ ਕਰਨ ਦੇ ਲਈ ਜਿਸ ਪੱਧਰ ਦੀ ਜਿਹੜੀ ਸੰਗਤ ਦਾ ਪਿਆਰ, ਸਤਿਕਾਰ, ਮੋਹ ਦੇਖ ਰਹੇ ਹੋ ਤੁਸੀਂ?
ਇੱਥੇ ਹਰ ਸਾਲ ਦੀ ਤਰ੍ਹਾਂ ਜਿਵੇਂ ਅੱਗੇ ਸੰਗਤਾਂ ਦਾ ਇਕੱਠ ਵੇਖਣ ਨੂੰ ਮਿਲਦਾ, ਉਹਦੇ ਨਾਲੋਂ ਕਈ ਗੁਣਾ ਵੱਧ ਕੇ ਸੰਗਤਾਂ ਦਾ ਇਕੱਠ ਇਸ ਵਾਰ ਸਾਨੂੰ ਵੇਖਣ ਨੂੰ ਮਿਲਿਆ। ਹਾਲਾਂਕਿ ਪ੍ਰਬੰਧਕ ਸਾਹਿਬਾਨਾਂ ਦੇ ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ, ਫਿਰ ਵੀ ਸੰਗਤ ਦਾ ਬਹੁਤ ਇਕੱਠ ਅਗਲੇ ਪਿਛਲੇ ਕਈ ਸਾਲਾਂ ਤੋਂ ਇਸ ਵਾਰ ਜੋ ਸੰਗਤਾਂ ਦਾ ਇਕੱਠ ਹੈ, ਉਹ ਬਹੁਤ ਸੰਗਤਾਂ, ਖਾਸ ਕਰਕੇ ਜੋ ਸਾਨੂੰ ਅੱਜ ਦੀ ਲੋੜ ਸੀ ਨੌਜਵਾਨੀ ਪੀੜ੍ਹੀ, ਖਾਸ ਕਰਕੇ ਨੌਜਵਾਨ ਬੱਚੇ, ਨੌਜਵਾਨ ਬੱਚੀਆਂ ਜਿਹੜੇ ਇਸ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਰਹੇ ਨੇ ਔਰ ਆਪਣੇ ਗੁਰ ਇਤਿਹਾਸ ਨੂੰ ਸਰਵਣ ਕਰਦਿਆਂ ਆਪਣੇ ਜੀਵਨ ਨੂੰ ਸਫਲ ਕਰ ਰਹੇ।
ਠੀਕ ਹੈ, ਬਹੁਤ ਮਿਹਰਬਾਨੀ। ਸੋ ਵੱਡੀ ਗੱਲ ਆਖੀ ਗਈ ਹੈ, ਕਹਿੰਦੇ ਸਭ ਤੋਂ ਛੋਟੇ ਦਿਨ ਦੁਨੀਆ ਦੀ ਸਭ ਤੋਂ ਵੱਡੀ ਲੜਾਈ ਲੜੀ ਗਈ ਸੀ। 22 ਦਸੰਬਰ ਦਾ ਉਹ ਦਿਨ ਹੈ, 7 ਪੋਹ ਦਾ ਉਹ ਦਿਨ ਹੈ ਜਦੋਂ ਮਹਿਜ਼ ਭੁੱਖਮ ਭਾਲੇ 40 ਸਿੰਘਾਂ ਨੇ 10 ਲੱਖ ਦੀ ਮੁਗਲ ਫੌਜ ਦੇ ਨਾਲ ਲੋਹਾ ਲਿਆ ਸੀ। ਤਸਵੀਰਾਂ ਸ਼੍ਰੀ ਚਮਕੌਰ ਸਾਹਿਬ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਜਿਨ੍ਹਾਂ ਨੇ 10 ਲੱਖ ਦੀ ਮੁਗਲ ਫੌਜ ਦੇ ਨਾਲ ਲੋਹਾ ਲੈਂਦੇ ਹੋਏ ਸ਼ਹਾਦਤ ਦਾ ਜਾਮ ਪੀਤਾ ਸੀ। ਤਾਂ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨਤਮਸਤਕ ਹੋ ਰਹੀ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, daily post Punjabi.